ਅਜਨਾਲਾ ਦੇ ਪਿੰਡ ਅਰੂੜੇਵਾਲ ਚ ਪੁਲਸ ਅਤੇ ਬਦਮਾਸ਼ਾਂ ਚ ਹੋਇਆ ਇਨਕਾਊਂਟਰ ਦੋ ਬਦਮਾਸ਼ ਪੁਲਸ ਦੀ ਫਾਇਰਿੰਗ ਨਾਲ ਹੋਏ ਜ਼ਖਮੀ ਪਿਛਲੇ ਮਹੀਨੇ ਇੱਕ ਦੁਕਾਨਦਾਰ ਤੇ ਰਮਦਾਸ ਚ ਚਲਾਈਆਂ ਸਨ ਬਦਮਾਸ਼ਾਂ ਵੱਲੋਂ ਗੋਲੀਆਂ ਰਮਦਾਸ ਪੁਲਸ ਨੇ ਦੋਵਾਂ ਬਦਮਾਸ਼ਾਂ ਨੂੰ ਕਰਨਾਲ ਤੋਂ ਕੀਤਾ ਗ੍ਰਿਫਤਾਰ ਬਿਹਾਰ ਦੇ ਰਹਿਣ ਵਾਲੇ ਹਨ ਦੋਵੇਂ ਮੁਲਜ਼ਮ ਅਜਨਾਲਾ ਦੇ ਪਿੰਡ ਅਰੂੜੇਵਾਲ ਚ ਰਮਦਾਸ ਪੁਲਸ ਵੱਲੋਂ ਦੋ ਬਦਮਾਸ਼ਾਂ ਦਾ ਇਨਕਾਊਂਟਰ ਕੀਤਾ ਗਿਆ ਹੈ ਇਸ ਸੰਬੰਧੀ ਅਜਨਾਲਾ ਦੇ ਟੀਐਸਪੀ ਗੁਰਵਿੰਦਰ ਸਿੰਘ ਢੱਲੋਂ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਪਿਛਲੇ ਮਹੀਨੇ ਰਮਦਾਸ ਚ ਇੱਕ ਦੁਕਾਨਦਾਰ ਤੇ ਚਲਾਈ ਗਈ ਸੀ ਅਤੇ ਇਹ ਦੋਵੇਂ ਹੀ ਬਦਮਾਸ਼ ਭੱਜ ਕੇ ਕਰਨਾਲ ਚਲੇ ਗਏ ਸਨ ਜਿਸ ਦਾ ਰਮਦਾਸ ਪੁਲਸ ਨੂੰ ਪਿੱਛਾ ਕੀਤਾ ਗਿਆ ਤੇ ਇਹਨਾਂ ਨੂੰ ਕਰਨਾਲ ਤੋਂ ਗ੍ਰਿਫਤਾਰ ਕੀਤਾ ਗਿਆ ਹੈ ਉਹਨਾਂ ਦਾ ਦੱਸਿਆ ਕਿ ਦੋਵੇਂ ਹੀ ਮਲਜ਼ਮ ਵਿਹਾਰ ਤੇ ਰਹਿਣ ਵਾਲੇ ਹਨ ਅਤੇ ਜੀਵਨ ਫੌਜੀ ਦੇ ਸਾਥੀ ਹਨ ਉਹਨਾਂ ਕਹਿ ਆ ਕਿ ਜੀਵਨ ਫੌਜੀ ਦੇ ਕਹਿੰਦੇ ਹੀ ਇਹਨਾਂ ਵੱਲੋਂ ਗੋਲੀ ਚਲਾਈ ਗਈ ਸੀ ਅਤੇ ਪੁਲਿਸ ਨੇ ਜਦ ਇਹਨਾਂ ਨੂੰ ਗ੍ਰਿਫਤਾਰ ਕੀਤਾ ਤੇ ਪੁਚਕੇ ਸਤੁਰਾਂ ਇਹਨਾਂ ਨੇ ਦੱਸਿਆ ਕਿ ਉਹਨਾਂ ਵੱਲੋਂ ਵਰਤੇ ਗਏ ਹਥਿਆਰ ਤੁਸੀਂ ਰੂੜੇਵਾਲ ਵਿਖੇ ਲੁਕਾਏ ਗਏ ਹਨ ਜਦ ਪੁਲਿਸ ਉੱਥੇ ਇਹਨਾਂ ਨੂੰ ਲਿਜਾ ਰਹੇ ਸੀ ਤਾਂ ਹਥਿਆਰ ਪੁੱਟ ਕੇ ਇਹਨਾਂ ਵੱਲੋਂ ਪੁਲਸ ਤੇ ਫਾਇਰਿੰਗ ਕੀਤੀ ਗਈ ਅਤੇ ਪੁਲਸ ਵੱਲੋਂ ਜਵਾਬੀ ਫਾਇਰਿੰਗ ਜਦੋਂ ਵਿੱਚ ਦੋਵੇਂ ਜ਼ਖਮੀ ਹੋਏ ਹਨ ਅਤੇ ਇਹਨਾਂ ਨੂੰ ਹਸਪਤਾਲ ਇਲਾਜ ਲਈ ਦਾਖਲ ਕਰਵਾ ਦਿੱਤਾ ਹੈ ਉਹਨਾਂ ਕਾਕੇ ਪੁਚਕੇ ਚੋਰ ਵੀ ਖੁਲਾਸੇ ਹੋਣ ਦੀ ਸੰਭਾਵਨਾ ਹੈ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਨ ਕਿ ਜ਼ਖਮੀਆਂ ਨੂੰ ਪੁਲਸ ਚੁੱਕ ਕੇ ਲੈ ਜਾਂਦੀ ਹੋਈ ਵੀ ਦਿਖਾਈ ਦੇ ਰਹੀ ਹੈ ਮੈਂ ਤੀ 8 10 25 ਨੂੰ ਕਸਬਾ ਰਮਦਾਸ ਦੇ ਵਿੱਚ ਇੱਕ ਦੁਕਾਨਦਾਰ ਤੇ ਦੋ ਮੋਟਰਸਾਈਕਲ ਨੌਜਵਾਨ ਗੋਲੀਆਂ ਚਲਾ ਕੇ ਗਏ ਸੀਗੇ ਜਦੇ ਵਿੱਚ ਉਹਨੂੰ ਗੰਭੀਰ ਜ਼ਖਮੀ ਹੋ ਗਿਆ ਸੀਗਾ ਜਿਸ ਤੇ ਤੁਰੰਤ ਰਮਦਾਸ ਥਾਣੇ ਦੀ ਪੁਲਿਸ ਨੇ ਮਕਦਮਾ ਦਰਜ ਕਰਕੇ ਤਫ਼ਤੀਸ਼ ਅਮਲ ਵਿੱਚ ਲਿਆਂਦੀ ਜੋ ਮਾਨਯੋਗ ਭਗਵੰਤ ਸਿੰਘ ਮਾਨ ਸੀਐਮ ਪੰਜਾਬ ਤੇ ਸ਼੍ਰੀ ਗੌਰਵ ਯਾਦਵ ਡੀਜੀਪੀ ਪੰਜਾਬ ਵੱਲੋਂ ਗੈਂਗਸਟਰਾਂ ਖਿਲਾਫ ਜ਼ੀਰੋ ਟੋਲਰੈਂਸ ਅਪਣਾਉਣ ਦੀਆਂ ਹਦਾਇਤਾਂ ਨੂੰ ਮੁੱਖ ਰੱਖਦੇ ਹੋਏ ਸ੍ਰੀ ਨਾਨਕ ਸਿੰਘ ਆਈਪੀਐਸ DIC ਬਾਰਡਰ ਰੇਂਜ ਅਤੇ ਸਰਦਾਰ ਮਨਿੰਦਰ ਸਿੰਘ ਆਈਪੀਐਸ ਐਸਐਸਪੀ ਅਮਰਸਰ ਦੀਆਂ ਹਦਾਇਤਾਂ ਤੇ ਮਨਿੰਦਰ ਸਿੰਘ ਸਰ ਆਈਪੀਐਸ ਜਿਹੜੇ ਐਸਐਸਪੀ ਆ ਉਹਨਾਂ ਦੀ ਸਪੈਸ਼ਲ ਟੀਮ ਤੇ ਐਸਐਚਓ ਰਮਬਦਾਸ ਵੱਲੋਂ ਜਿਹੜੀ ਆ ਬਹੁਤ ਚੰਗੀ ਕਾਰਗੁਜ਼ਾਰੀ ਕਰਦੇ ਆ ਹੋયા ਇਸ ਮੁਕਦਮੇ ਦੇ ਵਿੱਚ ਕਰਨਾਲ ਤੱਕ ਤਫ਼ਤੀਸ਼ ਕੀਤੀ ਗਈ ਤੇ ਕਰਨਾਲ ਤੋਂ ਦੋ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਜਿਨ੍ਹਾਂ ਦੇ ਨਾਮ ਅਵਿਨਾਸ਼ ਇਲੀਅਸ ਅਭੀ ਅਤੇ ਆਯਾਦ ਆ ਇਹ ਦੋਨੋਂ ਬੇਸਿਕ ਤੌਰ ਤੇ ਬਿਹਾਰ ਦੇ ਰਹਿਣ ਵਾਲੇ ਨੇ ਪਰ ਅੱਜਕੱਲ ਕਰਨਾਲ ਰਹ ਰਹੇ ਨੇ ਇਹਨਾਂ ਨੂੰ ਜੀਵਨ ਫੌਜੀ ਜਿਹੜਾ ਕਿ ਬਾਹਰ ਬੈਠਾ ਆ ਗੈਂਗਸਟਰ ਆ ਉਹਨੇ ਆਕਾਸ਼ ਨਾਂ ਦੇ ਇੱਕ ਜਿਹੜਾ ਬੰਦਾ ਇਥਲੀ ਦੇ ਵਿੱਚ ਉਹਨਾਂ ਨੇ ਇਹਨਾਂ ਨਾਲ ਸੰਪਰਕ ਕਰਕੇ ਇਹਨਾਂ ਨੂੰ ਪੈਸੇ ਦਾ ਲਾਲਚ ਦਿੱਤਾ ਜਿਹੜਾ ਇਹਨਾਂ ਨੂੰ ਉਹਨਾਂ ਨੇ ਵਾਰਦਾਤ ਨੂੰ ਜੇ ਅੰਜਾਮ ਦਿੱਤਾ ਇਹਨਾਂ ਨੂੰ ਜਦੋਂ ਦੋਵਾਂ ਰੂਸ਼ੀਆਂ ਨੂੰ ਗ੍ਰਿਫਤਾਰ ਕਰਕੇ ਇੱਥੇ ਲਿਆ ਕੇ ਕੋਰਟ 'ਚ ਪੇਸ਼ ਕਰਕੇ ਰਿਮਾਂਡ ਤੇ ਪੁਸ਼ਕਿਸ਼ ਕੀਤੀ ਗਈ ਤਾਂ ਇਹਨਾਂ ਨੇ ਦੱਸਿਆ ਕਿ ਵਾਰਦਾਤ 'ਚ ਵਰਤਿਆ ਪਿਸਤਲ ਜਿਹੜਾ ਉਹ ਇਹਨਾਂ ਨੇ ਇੱਥੇ ਰੂੜੇਵਾਲ ਤੁਸੀ ਤੇ ਲਗਾ ਕੇ ਰੱਖਿਆ ਜਿਨ੍ਹਾਂ ਦੀ ਰਿਕਵਰੀ ਕਰਨ ਵਾਸਤੇ ਐਸਐਚਓ ਰਮਦਾਸ ਦੀ ਟੀਮ ਜਦੋਂ ਮੌਕੇ ਤੇ ਪਹੁੰਚੀ ਤੇ ਦੋਸ਼ੀ ਇੱਕ ਨੇ ਜਿਹੜਾ ਵਾ ਪਿਸਟਲ ਦੇ ਨਾਲ ਪਾਰਟੀ ਤੇ ਫਾਇਰਿੰਗ ਕੀਤੀ ਤੇ ਦੋਵਾਂ ਦੋਸ਼ੀਆਂ ਨੇ ਭੱਜਣ ਦੀ ਕੋਸ਼ਿਸ਼ ਕੀਤੀ ਜੋ ਇਸੇ ਦੌਰਾਨ ਦੋਵੇਂ ਦੋਸ਼ੀ ਜਿਹੜੇ ਨੇ ਇਨਕਾਊਂਟਰ ਦੇ ਵਿੱਚ ਚੱਕਰੀ ਹੋ ਗਏ ਨੇ ਜਿਨ੍ਹਾਂ ਨੂੰ ਅਸੀਂ ਫਸਟ ਸਟੇਟ ਦੇ ਕੇ ਹਸਪੀਟਲ ਪਹੁੰਚਾ ਦਿੱਤਾ ਤੇ ਬਾਕੀ ਅਗਲੀ ਕਾਰਵਾਈ ਇਹਨਾਂ ਦੇ ਖਿਲਾਫ ਕੀਤੀ ਆ ਅਸੀਂ ਕਾਰਨ ਕੀ ਸੀ ਕਿਉਂ ਇਹਨਾਂ ਵੱਲੋਂ ਗੋਲੀ ਚਲਾਈ ਇਹ ਜੀ ਅਸਲ 'ਚ ਇਹ ਸਾਰੀ ਵਾਰਦਾਤ ਜੀਵਨ ਫਬਜੀ ਨੇ ਗਾਂ ਇਹਦਾ ਇੱਕ ਹੋਰ ਗੁਰਗਾ ਜੀ ਇੱਥੋਂ ਦਾ ਰਹਿਣ ਵਾਲਾ ਸਾਡੇ ਇਲਾਕੇ ਦਾ ਉਹ ਅਸੀਂ ਵੈਰੀਫਾਈ ਕਰ ਲਿਆ ਉਹਦੇ ਕਹਿਣ ਤੇ ਇਹਨਾਂ ਨੇ ਵਾਰਦਾ ਨੂੰ ਅੰਜਾਮ ਦਿੱਤਾ ਹੁਣ ਇਹਦੇ ਪਿੱਛੇ ਸਾਰੀ ਕਹਾਣੀ ਜਿਹੜੀ ਆ ਅੱਗੇ ਇਨਵੈਸਟੀਗੇਸ਼ਨ ਦੌਰਾਨ ਕਲੀਅਰ ਹੋ ਜਾਵੇਗੀ ਕਿਉਂਕਿ 6-7 ਮਹੀਨੇ ਪਹਿਲਾਂ ਵੀ ਇਸੇ ਹੀ ਦੁਕਾਨ ਤੇ ਗੋਲੀ ਚੱਲੀ ਸੀ ਉਸ ਵਕਤ ਵੀ ਇਹ ਜਿਹੜਾ ਵਾ ਇੱਕ ਕਹਾਣੀ ਜਿਹੜੀ ਕਲੀਅਰ ਨਹੀਂ ਸੀ ਹੋ ਸਕੀ ਪਰ ਹੁਣ ਆਉਣ ਵਾਲੇ ਦਿਨਾਂ 'ਚ ਇਹਦੇ ਵਿੱਚ ਸਾਰੀ ਕਲੀਅਰ ਕਰਕੇ ਅਸੀਂ ਅਗਲੀ ਕਾਰਵਾਈ ਜਿਹੜੀ ਆ ਮਚਣੀ ਆ ਈ ਲੱਗਦਾ ਕਿ ਚੰਦ ਪੈਸਿਆਂ ਦੀ ਖਾਤਰ ਇਹ ਨੌਜਵਾਨ ਜੀਆ ਕਾਰਜ ਅੰਜਾਮ ਦਿੰਦੇ ਆ ਦੇਖੋ ਜੀ ਕੋਈ ਪੈਸਿਆਂ ਦੇ ਲਾਲਚ ਵਿੱਚ ਆਪਣੀ ਜ਼ਿੰਦਗੀ ਨੂੰ ਖਤਰੇ ਵਿੱਚ ਪਾ ਰਹੇ ਨੇ ਇਹਨਾਂ ਨੂੰ ਪਹਿਲਾਂ ਵੀ ਅਸੀਂ ਤੁਹਾਡੇ ਮਾਧਿਅਮ ਰਾਹੀਂ ਇਹਨਾਂ ਨੂੰ ਨੌਜਵਾਨਾਂ ਨੂੰ ਅਪੀਲ ਕਰਦੇ ਰਹੇ ਆਂ ਕਿ ਇਹ ਸੇ ਮਾੜੇ ਅੰਸਰਾਂ ਦੇ ਮਗਰ ਲੱਗੇ ਆਪਣੀ ਜ਼ਿੰਦਗੀ ਨਾ ਬਰਬਾਦ ਕਰਨ ਅਤੇ ਆਪਣੇ ਮਾਪੇ ਪੜੀਆਂ ਆਸਾਂ ਤੇ ਨਾ ਪਾਣੀ ਫੇਰਨ ਹਮੇਸ਼ਾ ਇੱਕ ਮਾਪੇ ਮਾਪੇ ਆਪਣੇ ਬੱਚਿਆਂ ਨੂੰ ਕੁਝ ਚੰਗਾ ਬਣਨ ਵਾਸਤੇ ਪਾਲ ਪੋਸ਼ ਕੇ ਵੱਡਾ ਕਰਦਾ ਤੇ ਮੇਰੀ ਤੁਹਾਡੇ ਮਾਧਿਅਮ ਰਾਹੀਂ ਨੌਜਵਾਨਾਂ ਨੂੰ ਅਪੀਲ ਆ ਪੀ ਮਾੜੇ ਅੰਸਰਾਂ ਦੇ ਮਗਰ ਲੱਗੇ ਆਪਣੀ ਜ਼ਿੰਦਗੀ ਖਰਾਬ ਨਾ